ਬਹਿ ਜਾਓ, ਬਹਿ ਜਾਓ, ਸਾਰੇ ਬਹਿ ਜਾਓ।
ਦੇਖ ਲਓ, ਪਰਸੋਂ ਜਿਹੜਾ ਖਨੌਰੀ ਬਾਰਡਰ ਤੇ ਕਿੰਨਾ ਸਾਡੇ ਨੌਜਵਾਨਾਂ ਦਾ ਘਾਣ ਕੀਤਾ ਹੈ ਤੇ ਉਹਦੇ ਵਿੱਚ ਇੱਕ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਪਿੰਡ ਬੱਲੋ ਤੋਂ, ਉਹ ਦੇਖ ਲਓ 21 ਸਾਲਾਂ ਦਾ ਨੌਜਵਾਨ ਸਾਡਾ ਇਹਨਾਂ ਨੇ ਗੋਲੀ ਮਾਰ ਕੇ ਸ਼ਹੀਦ ਕਰਤਾ ਹੈ। ਅਸੀਂ ਇਹ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਸਾਡਾ ਇੱਕ ਨੌਜਵਾਨ ਮਾਰੋਗੇ, ਉਹਦੇ ਬਦਲੇ 10-10 ਨੌਜਵਾਨ ਪੈਦਾ ਹੋਣਗੇ। ਭਗਤ ਸਿੰਘ ਦੀ ਲੀਹ ਤੇ ਚੱਲੇ ਆ ਤੇ ਚੱਲੇ ਰਵਾਂਗੇ। ਆਹ ਬਾਈ ਮਗਰ ਦਿਖਾ ਦੇ, ਆਹ ਕੇਸਰੀ ਚੁੰਨੀਆਂ ਵਾਲੀਆਂ ਜਿਹੜੀਆਂ ਬੀਬੀਆਂ ਨੇ, ਇਹ ਘਰਾਂ ਤੋਂ ਨਾ ਸਵੇਰੇ ਅਸੀਂ ਕਫਨ ਬੰਨ੍ਹ ਕੇ ਤੁਰ ਪੈਂਦੇ ਆ। ਇਹ ਅੱਜ ਇਕੱਠ ਹੀ ਇਸੇ ਵਿਸ਼ੇ ਤੇ ਰੱਖਿਆ, ਜਿਹੜਾ ਖਨੌਰੀ ਬਾਰਡਰ ਤੇ ਇਹਨਾਂ ਨੇ ਸਾਡੇ ਨੌਜਵਾਨਾਂ ਦਾ ਘਾਣ ਕੀਤਾ ਹੈ, ਉਹਦੇ ਰੋਸ ਮੁਜ਼ਾਹਰੇ ਵਿੱਚ ਜਿਹੜਾ ਸਾਡਾ ਨੌਜਵਾਨ ਸ਼ਹੀਦ ਕਰਤਾ ਹੈ। ਅੱਜ ਇਹ ਜਿਹੜਾ ਕਾਲੀਆਂ ਝੰਡੀਆਂ ਲੈ ਕੇ ਅਸੀਂ ਇਹ ਰੋਸ ਮਾਰਚ ਕਰਨਾ ਹੈ। ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਖੱਟਰ ਦੀ ਸਰਕਾਰ ਨੂੰ, ਮੋਦੀ ਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੂੰ ਜਿਉਂ ਜਿਉਂ ਅੱਤਿਆਚਾਰ ਕਰੇਗਾ ਪੰਜਾਬ ਦਾ ਨੌਜਵਾਨੀ ਉਦੋਂ ਉਦੋਂ ਆਪਣਾ ਸਿਰ ਉੱਪਰ ਕਰਕੇ ਜਿਉਣਾ ਜਾਣਨਗੇ।
ਸਮੁੱਚੇ ਭਾਰਤ ਦੇ ਵਿੱਚ ਜਿਹੜਾ ਕੱਲ ਵੱਡੀ ਪੱਧਰ ਤੇ SKM ਦੀ ਮੀਟਿੰਗ ਹੋਈ ਹੈ, ਜਿਹੜੇ ਸਾਡੇ ਪੰਜਾਬ ਦੇ ਵਿੱਚ ਭਾਜਪਾ ਦੇ ਘਰਾਂ ਦੇ ਮੂਹਰੇ ਮੋਰਚੇ ਚੱਲ ਰਹੇ ਸੀ, ਟੋਲ ਪਲਾਜ਼ੇ ਫ੍ਰੀ ਕੀਤੇ ਹੋਏ ਸੀ, ਕੱਲ ਅਸੀਂ ਉਹ ਸਮਾਪਤ ਕਰਕੇ ਅੱਜ ਜਿਹੜੀ ਨਵੀਂ ਕਾਲ ਆਈ ਹੈ ਭਾਰਤ ਦੇ ਵਿੱਚ, ਮੋਦੀ ਸਰਕਾਰ ਦੇ ਖਿਲਾਫ ਜਿਹੜਾ ਸੰਘਰਸ਼ ਭਖਿਆ ਹੋਇਆ, ਬਾਰਡਰਾਂ ਦੇ ਉੱਤੇ ਜਿਹੜੀਆਂ ਗੋਲੀਆਂ ਚੱਲੀਆਂ, ਸ਼ੁਭਕਰਨ ਸਿੰਘ ਵੱਲੋਂ ਜ਼ਿਲ੍ਹਾ ਬਠਿੰਡੇ ਦਾ ਜਿਹੜਾ ਸ਼ਹੀਦ ਕੀਤਾ, ਹੋਰ ਸਾਡੇ ਕਿਸਾਨ ਮਜ਼ਦੂਰ ਫੱਟੜ ਕੀਤੇ, ਉਹਦੀ ਪੁਰਜ਼ੋਰ ਨਿਖੇਧੀ ਕਰਦੇ ਆ। ਜਿਹੜੀਆਂ ਸਰਕਾਰ ਨਾਲ ਸਾਡੀਆਂ ਰਹਿੰਦੀਆਂ ਮੰਗਾਂ ਨੇ, ਉਹ ਫੌਰੀ ਤੌਰ ਤੇ ਸਰਕਾਰ ਉਹਨਾਂ ਨੂੰ ਲਾਗੂ ਕਰੇ। ਇਸ ਕਰਕੇ ਉਹ ਸੰਘਰਸ਼ ਜ਼ੋਰਾਂ ਤੇ ਚੱਲ ਰਿਹਾ। ਜਿਹੜਾ SKM ਦਾ ਅੱਜ ਸੱਦਾ ਆਇਆ ਭਾਰਤ ਦੇ ਵਿੱਚ, ਅੱਜ ਸਾਰੇ ਸੂਬਿਆਂ ਦੇ ਵਿੱਚ ਭਾਰਤ ਦੇ ਜਿਹੜੇ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ, ਜਿਹੜੇ ਅਨਿਲ ਵਿਜ ਹੈ ਹਰਿਆਣੇ ਦਾ ਗ੍ਰਹਿ ਮੰਤਰੀ, ਉਹਦੀ ਪੁਤਲਾ, DGP ਦਾ ਪੁਤਲਾ, ਖੱਟਰ ਸਰਕਾਰ ਦਾ ਜਿਹੜੇ ਮੁੱਖ ਮੰਤਰੀ ਦਾ ਪੁਤਲਾ, ਮੋਦੀ ਸਰਕਾਰ ਦਾ ਪੁਤਲਾ, ਇਹ ਸਾਰਿਆਂ ਦੇ ਅੱਜ ਵੱਡੀ ਪੱਧਰ ਤੇ ਪੁਤਲੇ ਫੂਕੇ ਜਾ ਚੁੱਕੇ ਆ।
ਅੱਜ ਅਸੀਂ SKM ਦੇ ਸੱਦੇ ਤੇ ਬਰਨਾਲਾ ਦੀ ਦਾਣਾ ਮੰਡੀ ਦੇ ਵਿੱਚ ਦੋ ਬਲਾਕ ਇਕੱਠੇ ਹੋਏ ਹਾਂ ਬਰਨਾਲੇ ਦੇ। ਇੱਕ ਬਲਾਕ ਸ਼ੇਰਪੁਰ ਨੂੰ ਕਰ ਰਿਹਾ ਹੈ ਪ੍ਰੋਗਰਾਮ, ਇੱਕ ਬਲਾਕ ਕਰ ਰਿਹਾ ਹੈ ਮਹਿਲ ਕਲਾਂ। ਅਸੀਂ ਦੋ ਬਲਾਕਾਂ ਵੱਲੋਂ ਇੱਥੇ ਪ੍ਰਧਾਨ ਮੰਤਰੀ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣਾ ਦੇ CM Manohar Lal Khattar, ਹਰਿਆਣਾ ਦਾ ਗ੍ਰਹਿ ਮੰਤਰੀ ਅਨਿਲ ਵਿਜ, ਹਰਿਆਣਾ ਦਾ DGP Shatrujit Kapoor, ਇਹਨਾਂ ਪੰਜਾਂ ਦੀ ਅਸੀਂ ਅਰਥੀ ਫੂਕ ਰਹੇ ਹਾਂ ਇੱਥੇ SKM ਦੇ ਸੱਦੇ ਤੇ, ਕਿਉਂਕਿ ਸਾਡੇ ਕੁਛ ਫੋਰਮ ਦਿੱਲੀ ਜਾ ਰਹੇ ਸੀ, ਉਹਨਾਂ ਨਾਲ ਧੱਕਾ ਕੀਤਾ ਗਿਆ, ਤਸ਼ੱਦਦ ਕੀਤਾ ਗਿਆ, ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਛੱਡੀ ਗਈ। ਇੱਕ ਸਾਡਾ ਮੁੰਡਾ ਸ਼ੁਭਕਰਨ ਸਿੰਘ ਵੱਲੋਂ, ਉਹ ਉੱਥੇ ਮਾਰਿਆ ਗਿਆ, ਸ਼ਹੀਦ ਕੀਤਾ। ਹੋਰ ਵੀ ਇੱਕ ਦੋ ਸ਼ਹੀਦ ਹੋਏ ਨੇ, ਇਹਨਾਂ ਦਾ ਹਾਲੇ ਪਤਾ ਨਹੀਂ ਲੱਗਿਆ। ਲੱਤਾਂ ਵੀ ਤੋੜੀਆਂ ਗਈਆਂ ਨੇ ਪੰਜ ਸੱਤ ਨੌਜਵਾਨਾਂ ਦੀਆਂ ਉੱਥੇ। ਇਸ ਲਈ ਉਹਦੇ ਰੋਸ ਵਜੋਂ ਅਸੀਂ ਅੱਜ ਇਹ ਦਿਖਾਵਾ ਕੀਤਾ ਹੈ। ਅਰਥੀਆਂ ਫੂਕੀਆਂ ਗਈਆਂ ਇਹਨਾਂ ਦੀਆਂ। ਆਪਾਂ ਕਚਹਿਰੀ ਚੌਂਕ ਜਾ ਕੇ ਉਹਦੇ ਵਿੱਚ ਅਰਥੀ ਫੂਕੀ ਅਸੀਂ।